ਹਾਂਜੀ, ਆਪਣੇ ਕੋਲ ਟੈਬੀ ਆਲ ਓਵਰ ਸੂਟ ਰਹੇਗਾ 3.5 ਮੀਟਰ, ਸੌਫਟ ਕੁਆਲਿਟੀ ਦਾ। ਤੁਸੀਂ ਸੂਟ ਵੀ ਬਣਾ ਸਕਦੇ ਹੋ ਔਰ ਕੋਟ ਸੈੱਟ ਵੀ ਬਣਾ ਸਕਦੇ ਹੋ। ਇਸ ਤੇ ਫਰਾਕ ਸੂਟ ਵੀ ਰੈਡੀ ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ 650, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਜੀ ਟੈਬੀ ਕਾਟਨ ਸ਼ਰਟ ਰਹੇਗੀ, ਪ੍ਰੀਮੀਅਮ ਕੁਆਲਿਟੀ ਫੈਬਰਿਕ ਸ਼ਰਟ ਰਹੇਗੀ, 175 ਵੱਡੇ ਪਣੇ ਦੀ, ਚਿਕਨ ਦਾ ਪਲਾਜ਼ੋ ਰਹੇਗਾ, ਨਾਲ ਦੁਪੱਟਾ ਫੁੱਲ ਪ੍ਰਿੰਟਡ ਰਹੇਗਾ ਮਸਲੀਨ ਕਾਟਨ ਦਾ। ਪ੍ਰਾਈਸ ਇਹਨਾਂ ਸੂਟਾਂ ਦਾ 1250, ਫ੍ਰੀ ਸ਼ਿਪ। ਨੈਕਸਟ ਹੈ ਜੀ ਆਪਣੇ ਕੋਲ ਪਿਓਰ ਗੀਜ਼ਾ ਕਾਟਨ ਫੈਬਰਿਕ ਰਹੇਗਾ, 5 ਮੀਟਰ ਸੂਟ ਰਹੇਗਾ, ਪੈਚ ਵਰਕ ਐਮਬ੍ਰੋਇਡਰੀ ਆ, ਮਸਲੀਨ ਪੈਚ ਵਰਕ ਦੁਪੱਟਾ ਰਹੇਗਾ ਗੋਟਾ ਪੱਤੀ। ਪ੍ਰਾਈਸ ਇਹਨਾਂ ਸੂਟਾਂ ਦਾ 899, ਫ੍ਰੀ ਸ਼ਿਪ। ਨੈਕਸਟ ਹੈ ਜੀ ਆਪਣੇ ਕੋਲ ਦੁਪੱਟਾ ਸੂਟ ਰਹਿਣਗੇ, ਆਲ ਓਵਰ ਪਿਓਰ ਬੀਬਾ ਕਾਟਨ ਫੁੱਲ ਸੂਟ ਮਿਲੇਗਾ 3.5 ਮੀਟਰ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ ਔਰ ਇਸ ਦੇ ਘੇਰੇ ਤੇ ਲੈਸ ਵਰਕ ਐਮਬ੍ਰੋਇਡਰੀ ਆ, ਵਿਦ ਪਿਓਰ ਦਾ ਦੁਪੱਟਾ, ਫੋਰ ਸਾਈਡ ਪੱਟੀ ਵਰਕ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 950, free ship. Cash on delivery ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਲਿਮਟਿਡ ਸਟਾਕ ਆ, ਸਕਰੀਨਸ਼ਾਟ ਲੈ ਕੇ ਆਪਣਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਨੈਕਸਟ ਹੈ ਜੀ ਆਪਣੇ ਕੋਲ ਆਲ ਓਵਰ ਪ੍ਰਿੰਟ ਵਾਲੇ ਏਕੇ ਟੈਕਸਟ ਬ੍ਰਾਂਡ ਦੇ 5 ਮੀਟਰ ਦਾ ਸੂਟ ਰਹੇਗਾ, ਕਾਟਨ ਫੈਬਰਿਕ ਆ, 475, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਵੀ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਤੁਸੀਂ ਇਹਨਾਂ ਸੂਟਾਂ ਤੇ ਲੈਸਾਂ ਦਾ ਡਿਜ਼ਾਈਨ ਕਰਕੇ ਸੂਟ ਬਹੁਤ ਸੋਹਣੇ ਰੈਡੀ ਹੋ ਜਾਂਦੇ ਨੇ। ਸੇਲ ਵਿੱਚ ਸੂਟ ਆ, ਡਿਸਕਾਊਂਟ ਤੇ ਆਏ ਹੋਏ ਨੇ, ਜਲਦੀ ਤੋਂ ਜਲਦੀ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਆਪਣੇ ਕੋਲ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।